ਉਹ ਕੈਮਰਿਓ ਜੱਟੋ ਕੈਮਰੇ ਆਏ ਨਹੀਂ ਸ਼ੌਂਕ ਮਾਰ ਸਕਦੇ, ਦਾਦੇ ਪੜਦਾਦਿਆਂ ਦੇ ਸ਼ੌਂਕ ਆ। ਇਹਨਾਂ ਨੂੰ ਕੀ ਪਤਾ ਵੀ ਪੰਜਾਬ ਕੀ ਚੀਜ਼ ਆ। ਆਪਾਂ ਤਾਂ ਮੋਦੀ ਬਣਾ ਲਿਆ ਸੀ ਧਰਨੇ ਜਦੋਂ ਹਰੀਆਂ ਪੱਗਾਂ ਵਾਲੇ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਸ਼ੌਂਕੀ ਭਰਾਵਾਂ ਦਾ ਉਰੇ ਇਕੱਠ ਆ ਹਨਾ, ਖੇਡ ਮੰਤਰੀ ਆਉਣਗੇ ਬਈ, ਤੇ ਇਕੱਠ ਦੇਖੋ ਬਈ, ਪੈਰ ਧਰਨ ਨੂੰ ਥਾਂ ਨਹੀਂ ਹੈਗੀ ਬਈ। ਸਰਕਾਰ ਤਾਂ ਕਹਿੰਦੀ ਸੀ ਵੀਹ ਤੀਹ ਹਜ਼ਾਰ ਬੰਦਾ ਮਸਾਂ ਹੋਊ ਕਹਿੰਦਾ, ਪਰ ਬਈ ਉਰੇ ਨਾ ਸਾਨੂੰ ਦੋ ਕਿਲੋਮੀਟਰ ਦੋ ਕਿਲੋਮੀਟਰ ਹੋ ਗਏ ਬਈ ਅਸੀਂ ਤੁਰ ਕੇ ਆਈ ਜਾਂਦੇ ਹਾਂ, ਪਿੱਛੇ ਗੱਡੀ ਲਾ ਕੇ ਆਇਆਂਗੇ, ਪੈਰ ਧਰਨ ਨੂੰ ਥਾਂ ਨਹੀਂ ਬਾਈ ਜੀ। ਇੱਥੋਂ ਬਈ ਐਂਟਰੀ ਆ, ਅੱਗੇ ਹਨਾ ਪਾਰਕ ਆ, ਬਾਕੀ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਆ ਮੈਂ ਤੁਹਾਡੇ ਕੰਨੀ ਕਰਦਾ, ਚੀਕਾਂ ਦਿੱਲੀ ਤੋਂ ਪਾਰ ਬੰਬੇ ਤੱਕ ਵੀ ਪਹੁੰਚ ਜਾ। ਮੈਂ ਮੈਕ ਪਹਿਲਾਂ ਪਾ ਕਰਤਾ, ਕੈਮਰੇ ਬਾਅਦ ਚ ਆਇਆ, ਇੱਕ ਵਾਰੀ ਫੇਰ।
ਉਹ ਕੈਮਰਿਓ ਜੱਟੋ ਕੈਮਰੇ ਆਏ ਨਹੀਂ ਸ਼ੌਂਕ ਮਾਰ ਸਕਦੇ, ਦਾਦੇ ਪੜਦਾਦਿਆਂ ਦੇ ਸ਼ੌਂਕ ਆ। ਇਹਨਾਂ ਨੂੰ ਕੀ ਪਤਾ ਵੀ ਪੰਜਾਬ ਕੀ ਚੀਜ਼ ਆ। ਆਪਾਂ ਤਾਂ ਮੋਦੀ ਬਣਾ ਲਿਆ ਸੀ ਧਰਨੇ ਜਦੋਂ ਹਰੀਆਂ ਪੱਗਾਂ ਵਾਲੇ ਨਾਲ।
ਸਾਡੀ ਟੀਮ, ਬਾਈ ਮੀਤ ਦੀ ਟੀਮ ਤੁਹਾਡੇ ਨਾਲ ਹੈ। ਜਿੱਥੇ ਵੀ ਕਾਨੂੰਨ ਪਾਸ ਕਰਾਉਣਾ ਕੋਈ, ਆਪਾਂ ਕੋਈ ਪੱਕੀ ਚੀਜ਼ ਲਿਖਾ ਕੇ ਰੱਖਣੀ ਹੈ ਸਰਕਾਰ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿੱਕਾ ਨਾ ਬਣੇ, ਤਾਂ ਉਹਦੇ 'ਚ ਅਸੀਂ ਸਾਥ ਦੇਵਾਂਗੇ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਸਾਡਾ ਏਕਾ, ਸਾਡਾ ਏਕਾ, ਸਾਡਾ ਸੱਭਿਆਚਾਰ, ਸਾਡਾ ਸੱਭਿਆਚਾਰ, ਪੰਜਾਬ ਦੀਆਂ ਵਿਰਾਸਤੀ ਖੇਡਾਂ, ਪੰਜਾਬ ਦੀਆਂ ਵਿਰਾਸਤੀ ਖੇਡਾਂ।
ਵੀਰੇ ਪਾਣੀ ਦੇਵੋਗੇ? ਪਾਣੀ ਵੀਰੇ, ਪਾਣੀ। ਧੰਨਵਾਦ। ਲੋ ਬਈ ਆ ਜਾਓ, ਦਿਖਾਉਂਦੇ ਆ। ਪਾਣੀ ਆਪਾਂ ਫੜ ਲਿਆ ਬਈ, ਤੇ ਬਹੁਤ ਬਹੁਤ ਧੰਨਵਾਦ ਬਾਈ ਸਾਰੇ ਬਾਈਆਂ ਦਾ ਹਨਾ ਜਿਹੜਿਆਂ ਨੇ ਲੰਗਰ ਲਾਇਆਗਾ, ਰੋਟੀਆਂ ਦਾ, ਪਾਣੀ ਦਾ, ਕੋਲਡ ਡਰਿੰਕਾਂ ਦਾ, ਕੇਲਿਆਂ ਦਾ, ਫਰੂਟ ਬਈ ਕੋਈ ਵੀ ਕਮੀ ਨਹੀਂ ਹੈਗੀ, ਜਿਹੜਾ ਮਰਜ਼ੀ ਕੋਲਡ ਡਰਿੰਕ ਲੈ ਲਓ ਬਈ। ਦੇਖੋ ਇਹ ਆ ਬਈ ਪੰਜਾਬ, ਆ ਲੱਗ ਰਹੀ ਹੈ ਛਾਤਰੀ, ਆਜੋ ਚੱਲਦੇ ਆ। ਦੇਖੋ ਬਈ ਬਾ ਖਾਵਾਂਗੇ ਆ ਕੇ, ਕੋਈ ਨਹੀਂ। ਦੇਖੋ ਬਈ ਇੱਧਰ ਬਾਈ ਹੋਰਾਂ ਨੇ ਛਬੀਲ ਲਾ ਰੱਖੀ ਆ। ਇੱਧਰ ਪਾਣੀ ਦਾ ਲੰਗਰ, ਧੰਨਵਾਦ ਬਾਈ। ਇੱਧਰ ਬਈ ਚੌਲਾਂ ਦਾ ਲੰਗਰ, ਇੱਧਰ ਬਾਈ ਹੋਰਾਂ ਨੇ ਚੌਲਾਂ ਦਾ ਲੰਗਰ ਲਾ ਰੱਖਿਆ ਬਾਈ ਹੋਰਾਂ ਨੇ। ਧੰਨਵਾਦ ਬਾਈ। ਬਾ ਖਾਂਦੇ ਆ ਬਾਈ, ਕੋਈ ਨਹੀਂ ਆ ਕੇ ਖਾਵਾਂਗੇ। ਲੈ ਪਿਆ ਦੇ, ਪਿਆ ਦੇ ਬਾਈ, ਪਿਆ ਦੇ ਯਾਰ। ਦੇਖੋ ਬਾਈ ਇੱਧਰ ਲੱਸੀ ਦਾ ਲੰਗਰ ਆ, ਇਹਨੂੰ ਕਹਿੰਦੇ ਆ ਪੰਜਾਬ।
ਧੰਨਵਾਦ ਬਈ ਬਹੁਤ ਬਹੁਤ। ਤਾਂ ਬਈ ਲੱਸੀ ਆਪਾਂ ਪੀ ਲਈ, ਆਜੋ ਅੱਗੇ ਚੱਲਦੇ ਆਂ। ਇੱਧਰ ਲਾਹੌਰੀ ਜੀਰਾ ਦੇਖੋ ਬਈ, ਘਰੇ ਬੈਠੇ ਬੈਠੇ ਦੇਖੋ ਬਈ ਇਕੱਠ ਹਸਨਪੁਰ ਦਾ। ਇੱਧਰ ਆ ਗਏ ਬਈ, ਰੋਟੀਆਂ ਛਕੀ ਜਾਂਦੇ ਨੇ ਭਰਾ ਹਨਾ। ਤੇ ਇੱਧਰ ਲੱਗ ਰਿਹਾ ਬਈ ਲੰਗਰ ਪਾਣੀ ਦਾ, ਰੋਟੀਆਂ, ਸਬਜ਼ੀ। ਦੇਖੋ ਬਈ, ਤਾਂ ਬਈ ਆਪਾਂ ਉੱਥੋਂ ਚੱਲੇ ਸੀਗੇ, ਉੱਥੋਂ ਤਾਂ ਹਾਲੇ ਦੀਂਦਾ ਵੀ ਨਹੀਂ, ਬਹੁਤ ਦੂਰੋਂ ਚੱਲੇ ਸੀਗੇ। ਤਾਂ ਬਈ ਇੱਥੋਂ ਤੱਕ ਆ ਗਏ, ਇੱਥੋਂ ਸਿਰੇ ਤੱਕ ਲੰਗਰ ਨੇ ਬਈ। ਤੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਬਈ। ਤੇ ਬਈ ਖਾਣ ਪੀਣ ਦੀ ਹਨਾ ਕਮੀ ਤਾਂ ਪੰਜਾਬ 'ਚ ਕਦੇ ਆਈ ਨਹੀਂ ਹਨਾ, ਤੇ ਨਾ ਹੀ ਕਦੇ ਆਊਗੀ। ਤੇਰਾਂ ਤੇਰਾਂ ਹੀ ਆ ਬਾਬੇ ਨਾਨਕ ਦਾ।
ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਓ ਮੋਰ ਬੱਪੀ ਵਾਲਾ ਆ ਗਿਆ, ਮੋਰ ਬੱਪੀ ਵਾਲਾ ਆ ਗਿਆ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ। ਅੱਜ ਜੀਟੀ ਰੋਡ ਤੇ ਜਾਮ ਸਿਰਫ ਅੱਜ ਇੰਨੇ ਕੁ ਇਕੱਠ ਕਰਕੇ ਲੱਗਿਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਾ ਲੰਮਾ ਜਾਮ ਲੱਗ ਜਾਣਾ ਹੈ।
ਤਾਂ ਮਿੱਤਰੋ ਬਈ ਕਬੂਤਰਬਾਜੀ ਜਿੰਦਾਬਾਦ ਆ। ਬਾਕੀ ਬਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ। ਬਾਜ਼ੀਆਂ ਬੈਨ ਨਹੀਂ ਹੈਗੀਆਂ, ਬਾਜ਼ੀਆਂ ਹੋਣਗੀਆਂ ਬਈ। ਕਬੂਤਰ ਵੀ ਉੱਡਣਗੇ, ਕੁੱਤੇ ਵੀ ਭੱਜਣਗੇ, ਘੋੜੀਆਂ ਵੀ ਭੱਜਣਗੀਆਂ ਬਈ, ਸਾਰਾ ਕੁਝ ਹੋਊਗਾ। ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ ਤੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਬਈ ਜਿੰਦਾਬਾਦ। ਜਾਮ ਲੱਗ ਗਏ ਮਿੱਤਰੋ ਲੁਧਿਆਣੇ ਰੋਡ ਤੇ ਦੇਖੋ। ਸ਼ੌਂਕੀ ਸ਼ੌਂਕੀ ਬਈ, ਸ਼ੌਂਕੀ ਬੰਦਿਆਂ ਦੀ ਪਾਵਰ ਬਈ, ਦੇਖੋ ਜਾਮ ਲਾਤੇ।